ਮੋਹਾਲੀ ਵਿੱਚ ਦੇਖੋ ਹੁਣ ਕੀ ਹੋ ਰਿਹਾ ਆਏ ਦਿਨ। ਇੱਕ ਵਾਰ ਫੇਰ ਵੇਖ ਲਓ, ਇਹ ਮੋਹਾਲੀ ਹੈ ਅਤੇ ਦਿਨ ਦੀ ਵੀਡੀਓ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਤੁਹਾਡਾ ਆਪਣਾ ARUN KURALI। Mohali ਜ਼ਿਲ੍ਹੇ ਦੇ ਵਿੱਚ ਲਗਾਤਾਰ ਚੋਰਾਂ ਦਾ ਬੋਲਬਾਲਾ ਹੈ ਤੇ ਸਨੈਚਿੰਗ ਦੀਆਂ ਵਾਰਦਾਤਾਂ ਹੁਣ ਰੋਜ਼ ਹੀ ਸਾਹਮਣੇ ਆ ਰਹੀਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇੱਕ ਬਜ਼ੁਰਗ ਮਹਿਲਾ ਦੀਆਂ, ਜਿਨ੍ਹਾਂ ਦੇ ਨਾਲ ਕੱਲ੍ਹ ਸਨੈਚਿੰਗ ਹੋਈ ਹੈ ਤੇ ਮੋਹਾਲੀ ਫੇਸ 2 ਦਾ ਇਹ ਮਾਮਲਾ ਹੈ, ਜਿਸ ਦੀ ਕਿ CCTV footage ਵੀ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਵਿਅਕਤੀ ਮਹਿਲਾ ਦੇ ਗਲੇ ਵਿੱਚ ਪਾਈ ਹੋਈ ਸੋਨੇ ਦੀ ਚੈਨ ਤੋੜ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਤੇ ਤੁਹਾਨੂੰ ਇੱਕ CCTV ਹੋਰ ਦਿਖਾਉਂਦੇ ਹਾਂ, ਜੋ ਕਿ ਦੂਜੇ ਕੈਮਰੇ ਤੋਂ ਬਣਾਈ ਗਈ ਹੈ ਤੇ ਉਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਮਹਿਲਾ ਆਰਾਮ ਦੇ ਨਾਲ ਦੁਕਾਨ ਤੇ ਬਾਹਰ ਬੈਠੀ ਹੁੰਦੀ ਹੈ ਤੇ ਇੱਕ ਐਕਟਿਵਾ ਤੇ ਵਿਅਕਤੀ ਆਉਂਦਾ ਹੈ ਤੇ ਦੂਸਰਾ ਉਸ ਦਾ ਸਾਥੀ ਇੱਕ ਮਹਿਲਾ ਦੇ ਕੋਲ ਜਾਂਦਾ ਹੈ ਤੇ ਚੈਨ ਤੋੜ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਤੇ ਇਹ ਮਾਮਲਾ ਹੁਣ ਪੁਲਿਸ ਕੋਲ ਵੀ ਪੁੱਜ ਚੁੱਕਿਆ ਹੈ ਤੇ ਹੁਣ ਇਹ ਲੋਕ ਫੜੇ ਜਾਂਦੇ ਨੇ ਜਾਂ ਨਹੀਂ ਫੜੇ ਜਾਂਦੇ। ਜੇਕਰ ਤੁਸੀਂ ਵੀ ਇਹਨਾਂ ਨੂੰ ਪਹਿਚਾਣਦੇ ਹੋ ਤਾਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤੇ ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿਓ। ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਗੱਲਬਾਤ ਹੋਈ ਹੈ ਜਦੋਂ ਮਹਿਲਾ ਦੇ ਗਲੇ 'ਚੋਂ ਚੈਨ ਤੋੜੀ ਗਈ ਹੈ ਤੇ ਮਹਿਲਾ ਕਿਸ ਤਰ੍ਹਾਂ ਤੜਫ ਰਹੀ ਸੀ ਕਿ ਉਹ 'ਚੋਂ ਗਲੇ 'ਚੋਂ ਕੋਈ ਚੈਨ ਤੋੜ ਕੇ ਰਫੂ ਚੱਕਰ ਹੋ ਗਿਆ ਹੈ।
ਤੇ ਪਾਪਾ ਕਿੱਥੇ ਆ?
ਉਹ ਤਾਂ ਹੈ ਹੀ ਨਹੀਂ।
ਚੈਨੀ ਆਂਟੀ ਦੀ ਖੋਹ ਕੇ ਨੱਠ ਗਿਆ ਬੰਦਾ। ਹਾਂ।
ਤੁਸੀਂ ਅੰਦਰ ਹੀ ਬੈਠੇ ਰਹੋ।
ਚੈਨੀ
ਚੇਨ ਲੈ ਕੇ ਮੋਟਰ ਤੇ ਭੱਜ ਗਏ।
ਹੈਂ?
ਚੈਨੀ ਖੋਹ ਕੇ ਲੈ ਗਿਆ, ਦੇਖਿਓ।
ਕੀ ਲੈ ਕੇ ਭੱਜ ਗਿਆ?
ਚੀਕਾਂ ਮਾਰੀ ਚੈਨੀ।
ਕਿਹਦੀ?
ਚੀਕਾਂ ਵੀ ਮਾਰੀਆਂ, ਤੁਹਾਨੂੰ ਸੁਣੀਆਂ ਨਹੀਂ?
ਹਾਂ, ਮੋਟਰਸਾਈਕਲ।
ਮੈਨੂੰ ਨਹੀਂ ਨਾ ਪਤਾ ਲੱਗਿਆ।
ਲੈ ਗਿਆ ਚੇਨ ਉਹ।
ਖੋਹ ਕੇ ਨੱਠ ਗਿਆ, ਹਾਏ ਹਾਏ।
ਦੱਸ, ਤੇਰੇ ਕੋਲੋਂ ਲੈ ਕੇ ਭੱਜ ਗਿਆ?
ਹਾਂ, ਉੱਥੇ ਬੈਠੇ ਹੋਏ ਸੀ ਚੰਗੇ ਭਲੇ।
ਮੈਂ ਤਾਂ ਕਿਹਾ ਬੰਦਰ ਬੁੰਦਰ ਆ ਗਏ ਨੇ।
ਆ ਹਾਏ ਹਾਏ।
ਮੈਂ ਕੀ ਦੱਸ ਕਰਦਾ, ਮੈਨੂੰ ਕੀ ਪਤਾ ਕੌਣ ਹੈ ਗਿਆ ਨਹੀਂ।
ਪੁਲਿਸ ਨੂੰ ਕੰਪਲੇਂਟ ਕਰੋ, ਇੱਥੇ ਕੈਮਰਾ ਕੁਮਰਾ ਦੇਖ ਲੈਣਗੇ, ਕੈਮਰਾ।
अरे वो तो हाथ ही ना आते हैं, उन्होंने तो पुलिस वो भी छोड़ देती है।
ਦੇਖੋ।
ਪੁਲਿਸ ਨੂੰ ਤਾਂ ਕੰਪਲੇਂਟ ਮੈਨੂੰ ਘੱਟ ਤਾਂ ਕਰੀਦੀ ਆ।
ਕਰ ਲੋ ਨਾ।
ਹਾਂ।
ਤੁਸੀਂ 1091 ਤੇ ਕਰ ਲਓ।
ਬੰਦਾ ਹੈ ਨਾ ਤੁਹਾਡੇ ਸਾਹਮਣੇ ਉਹ ਲੈ ਗਿਆ ਵੀ।
ਹਾਂ।
ਉਹ ਪਤਾ ਹੀ ਲੱਗਾ।
ਪਤਾ ਹੀ ਨਹੀਂ ਲੱਗਾ ਵੀ।
ਕੋਲ ਤਾਂ ਬੈਠੇ।
ਪਿੱਛੋਂ ਨਹੀਂ ਆਇਆ।
ਹੈਂ?
ਪਿੱਛੋਂ ਦੀ ਅੱਗ ਮਾਰ।
ਐਨ ਕੈਮਰੇ 'ਚ ਦੇਖ ਲਓ, ਮੈਂ ਹੁਣੇ ਆਪਣਾ ਤਾਂ ਜਾਣਾ ਹੀ ਉੱਥੇ ਤੱਕ।
ਇੱਥੋਂ ਤਾਂ ਦੋਨਾਂ ਦੇ ਚੱਲ। ਕੈਮਰਾ ਤੁਹਾਡਾ?
ਹਾਂਜੀ, ਕੈਮਰਾ
ਚੱਲਦਾ।
ਚੱਲਦਾ ਹੈ।
ਵੇਖ ਲਿਆ ਫੋਨ।
ਬੜੇ ਜਰਾ ਨਹੀਂ ਕਹਿੰਦਾ ਵੀ।
ਇਹ ਮੈਂ ਚੀਕਾਂ ਮਾਰੀਆਂ
ਤੁਸੀਂ ਬਾਹਰ ਬੈਠੇ ਸੀ?
ਇੱਥੇ ਬੈਠੇ ਆ।
ਹਾਂ, ਮੋਟਰਸਾਈਕਲ।
ਅਰੇ ਹੁਣ 2 ਮਿੰਟ ਦੀ ਗੱਲ ਹੈ।
ਕੈਮਰੇ ਲੱਗੇ ਹੋਏ ਆ ਜੀ, ਕੈਮਰੇ 'ਚ ਨਹੀਂ ਆਊਗਾ। ਇਹ ਉਹ ਖਾਂਦਾ ਨਹੀਂ ਹੁੰਦਾ, ਨਾਲੇ ਇੱਕੋ ਰੱਖੀ ਜਾਂਦੇ ਆ। ਇਹ ਗੱਲ ਕਰ।